ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਆਉਂਦਾ ਹੈਗਾ, ਉਹਦੇ ਨਾਲ ਹੀ ਅਸੀਂ ਸਾਰੇ ਸਿਸਟਮ ਨੂੰ ਫੀਡ ਕਰਦੇ ਹਾਂ। ਕਾਫੀ ਸਾਰੇ ਵਾਟਰ ਕੋਰਸ ਪਿਛਲੇ ਦੋ ਸਾਲਾਂ 'ਚ ਅਸੀਂ ਰਿਸਟੋਰ ਕਰਵਾਏ ਸੀਗੇ ਅਤੇ ਇਸ ਸਾਲ ਵੀ ਅਸੀਂ ਕਾਫੀ ਸਾਰਾ ਪਾਣੀ ਛੱਡਿਆ ਹੈਗਾ। ਨਹਿਰਾਂ ਤਕਰੀਬਨ ਸਾਡੀਆਂ ਫੁੱਲ ਕਪੈਸਿਟੀ ਚੱਲੀਆਂ ਨੇ, ਸਾਰੀਆਂ ਟੇਲਾਂ 'ਤੇ ਸਾਡੀਆਂ ਸਾਡਾ ਪਾਣੀ ਜਾ ਰਿਹਾ ਅਤੇ ਕਿਸਾਨ ਪਾਣੀ ਯੂਜ਼ ਕਰ ਰਹੇ ਨੇ।
ਇਹ ਖਾਲ ਪਹਿਲਾਂ ਕੱਚਾ ਸੀ। ਕੱਚੇ ਤੋਂ ਬਾਅਦ ਨਹਿਰ ਦੇ ਮਹਿਕਮੇ ਨੇ ਉਪਰਾਲੇ ਕਰਕੇ ਇਸ ਨੂੰ ਪੱਕਾ ਕਰ ਦਿੱਤਾ। ਇਸ ਦੇ ਨਾਲ ਸਾਡੇ ਜਿਹੜੇ ਖੇਤ ਨੇ, ਉਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਆ ਉਪਰਾਲੇ ਕੀਤੇ ਗਏ ਸੀਗੇ ਪਿਛਲੇ ਸਾਲ ਤੋਂ, ਜਿਹੜੀ ਮੇਰੀ ਸਬ ਡਿਵੀਜ਼ਨ ਦੇ ਵਿੱਚ ਜਿੰਨੀਆਂ ਨਹਿਰਾਂ ਹੈਗੀਆਂ ਉਹ ਕੱਚੀਆਂ ਤੋਂ ਪੱਕੀ ਕਰ ਦਿੱਤੀ ਗਈ, ਜਿਹਦੇ ਵਿੱਚ ਵੀ ਵੱਡੀਆਂ ਨਹਿਰਾਂ ਜਿਹੜੀਆਂ ਹੈਗੀਆਂ ਉਹਦੇ ਬੈੱਡ ਜਿਹੜੇ ਕੱਚੇ ਰੱਖੇ ਗਏ ਨੇ ਤਾਂ ਕਿ ਉਹ ਜ਼ਮੀਨੀ ਪਾਣੀ ਵੀ ਰਿਚਾਰਜ ਹੋ ਸਕੇ।
ਸਾਨੂੰ ਪਾਣੀ ਸਰਕਾਰ ਦੇ ਰਹੀ ਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਭਰਾਵਾਂ ਨੂੰ ਬੇਨਤੀ ਇਹੋ ਜੀ, ਸਾਰੇ ਆਪੋ ਆਪਣੇ ਖਾਲ ਪਾ ਕੇ ਐਂਡ ਤੱਕ ਪਾਣੀ ਖੜੋ ਜੀ, ਪਾਣੀ ਬਹੁਤ ਆਉਣ ਡਿਆ।
ਇੱਥੇ ਲੋਕ ਇਹ ਕਹਿ ਰਹੇ ਨੇ ਜੀ ਪੈਂਤੀ ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ, ਜਿਹੜੇ ਵੀ ਅਦਾਰੇ ਤੋਂ ਤੁਸੀਂ ਆਏ ਹੋ, ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ ਜਾਂ ਸੋਸ਼ਲ ਮੀਡੀਆ ਤੋਂ। ਇਹ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਵਾਰੀ ਫੇਰ ਅਸੀਂ ਮੈਂ ਜਿਹੜਾ ਸਵਾਲ ਕਰਨਾ ਚਾਹੁੰਦਾ ਉਹ ਇਹ ਹੈ ਕਿ ਕਿਉਂਕਿ ਘੰਟੇ ਤੋਂ ਬਾਅਦ ਘੰਟਾ, ਦਿਨ ਤੋਂ ਬਾਅਦ ਦਿਨ ਜਿਹੜਾ ਉਹ ਬੀਤਦਾ ਜਾ ਰਿਹਾ, ਅਜੇ ਵੀ ਕਾਂਗਰਸ ਦੇ ਵੱਲੋਂ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਪੰਜ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ, ਸਾਢੇ ਤਿੰਨ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ। ਧਿਆਨ ਡਾਈਵਰਟ ਕਰਨ ਦੇ ਵਾਸਤੇ ਪਹਿਲਾਂ ਰਾਤ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਇਹ ਪਤਾ ਲੱਗਾ ਕਿ ਕਾਂਗਰਸ ਦੇ ਸੀਨੀਅਰ ਨੇਤਾ ਤੇ ਇੱਕ ਅੱਧੀ ਦਰਜਨ ਤੋਂ ਸੀਐਮ ਇਨ ਵੇਟਿੰਗ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਲੀਗਲ ਨੋਟਿਸ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਦਿੱਤਾ। ਇਹ ਲੀਗਲ ਨੋਟਿਸ ਉਹਨਾਂ ਨੇ ਰਾਜਸਥਾਨ ਵਾਲੇ ਮਾਮਲੇ ਦੇ ਉੱਤੇ ਸ਼ਾਇਦ ਦਿੱਤਾ, ਜੋ ਨਵਜੋਤ ਕੌਰ ਸਿੱਧੂ ਹੋਰਾਂ ਨੇ ਟਿਕਟਾਂ ਵੇਚਣ ਦੀ ਗੱਲ ਰਾਜਸਥਾਨ ਦੇ ਵਿੱਚ ਕੀਤੀ ਸੀ। ਸਵਾਲ ਇਹ ਹੈ ਕਿ ਸਸਪੈਂਡ ਕਰਨ ਦੇ ਨਾਲ, ਲੀਗਲ ਨੋਟਿਸ ਦੇਣ ਦੇ ਨਾਲ ਇਸ ਸਵਾਲ ਦਾ ਜਵਾਬ ਪੰਜਾਬੀਆਂ ਨੂੰ ਮਿਲ ਜਾਊਗਾ?
ਕਿ ਜਿਹੜੀ ਸੀਐਮ ਦੀ ਕੁਰਸੀ ਸੇਲ ਦੇ ਉੱਤੇ ਲੱਗੀ ਸੀ, ਉਹਦੀ ਅਸਲ ਕਹਾਣੀ ਕੀ ਸੀ? ਇਹ ਪੈਸੇ ਕਿੱਥੋਂ ਇਕੱਠੇ ਕੀਤੇ ਜਾਂਦੇ ਸੀ? ਕੀ ਕਿਸੇ ਇੰਡਸਟਰੀ ਤੋਂ ਲਏ ਜਾਂਦੇ ਸੀਗੇ, ਪ੍ਰਾਈਵੇਟ ਸਕੂਲਾਂ ਤੋਂ ਲਏ ਜਾਂਦੇ ਸੀ, ਪ੍ਰਾਈਵੇਟ ਹਸਪੀਟਲਾਂ ਤੋਂ ਲਏ ਜਾਂਦੇ ਸੀ, ਜਾਂ ਫਿਰ ਜਿਹੜੀਆਂ ਫਾਈਲਾਂ ਦੀ ਗੱਲ ਕੈਪਟਨ ਅਮਰਿੰਦਰ ਸਿੰਘ ਹੁਰੀ ਕਰਦੇ ਸੀ, ਉਸ ਤਰ੍ਹਾਂ ਦੀਆਂ ਫਾਈਲਾਂ ਬਣਾ ਕੇ ਕਲੈਕਸ਼ਨ ਕੀਤੀ ਜਾਂਦੀ ਸੀ ਕਿ ਪੰਜ ਸੌ ਕਰੋੜ ਰੁਪਈਆ ਉੱਪਰ ਦੇਣਾ ਪੈਣਾ, ਸਾਢੇ ਤਿੰਨ ਸੌ ਕਰੋੜ ਰੁਪਈਆ ਉੱਪਰ ਦੇਣਾ ਪੈਣਾ? ਇਹ ਦੋ ਰੇਟ ਤਾਂ ਕਰਕੇ ਆ ਕਿ ਪੰਜ ਸੌ ਕਰੋੜ ਰੁਪਈਆ ਸ਼ਾਇਦ ਪੰਜਾਂ ਸਾਲਾਂ ਦਾ ਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਜਦੋਂ ਲਾਸਟ ਰਹਿ ਗਿਆ ਉਸ ਟਰਮ ਦਾ ਸੀਗਾ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਲਾਂਭੇ ਕਰਕੇ ਮੁੱਖ ਮੰਤਰੀ ਜਿਹੜੇ ਉਹ ਬਦਲੇ ਗਏ ਸੀ। ਸੁਨੀਲ ਜਾਖੜ ਜੀ, ਉਹਨਾਂ ਨੇ ਸਵੇਰੇ ਟਵੀਟ ਕੀਤਾ ਕਿ ਉਹਨਾਂ ਨੇ ਚਿੱਠੀ ਜਿਹੜੀ ਆ ਉਹ ਸੀਐਮ ਸਾਹਿਬ ਨੂੰ ਲਿਖੀ ਹੈ ਇਸ ਮਾਮਲੇ ਦੇ ਉੱਤੇ ਇਨਵੈਸਟੀਗੇਸ਼ਨ ਕਰਨ ਦੇ ਵਾਸਤੇ। ਸੀਐਮ ਸਾਹਿਬ ਅੱਜ ਆ ਜਾਣਗੇ, ਚਿੱਠੀ ਦਾ ਜਵਾਬ ਉਹ ਆ ਕੇ ਜ਼ਰੂਰ ਦੇਣਗੇ ਕਿ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਿਸ ਤਰੀਕੇ ਦੀ ਹੋਊਗੀ, ਕਦੋਂ ਸਟਾਰਟ ਹੋਊਗੀ। ਜਾਖੜ ਸਾਹਿਬ ਦੀ ਇੱਕ ਜਿਹੜੀ ਆ ਉਹ ਡਿਊਟੀ ਜ਼ਰੂਰ ਬਣਦੀ ਹੈ ਕਿ ਉਹ ਕਾਂਗਰਸ ਦੇ ਉਸ ਵੇਲੇ ਪ੍ਰਧਾਨ ਸੀ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਸੀਗਾ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਕਿਹਨੂੰ ਜਾ ਰਿਹਾ, ਪੰਜ ਸੌ ਕਰੋੜ ਰੁਪਈਏ ਦੇ ਵਿੱਚ ਡੀਲ ਕਿਹਦੀ ਹੋਈ ਹੈ। ਜਾਖੜ ਸਾਹਿਬ ਖੁਦ ਉਸ ਵੇਲੇ ਸੀਐਮ ਦੀ ਰੇਸ ਦੇ ਵਿੱਚ ਸੀ, ਹਾਲਾਂਕਿ ਉਹ ਇਹ ਗੱਲ ਬਾਰ-ਬਾਰ ਕਹਿੰਦੇ ਆ ਕਿ ਉਹਨਾਂ ਨੂੰ ਇੱਕ ਵਿਸ਼ੇਸ਼ ਫਿਰਕੇ ਦੇ ਵਿੱਚੋਂ ਹੋਣ ਕਰਕੇ ਸੀਐਮ ਨਹੀਂ ਬਣਾਇਆ ਗਿਆ। ਜੇ ਉਦੋਂ ਸਾਢੇ ਤਿੰਨ ਸੌ ਕਰੋੜ ਰੁਪਈਆ ਉਹਨਾਂ ਕੋਲੋਂ ਵੀ ਮੰਗਿਆ ਗਿਆ ਸੀਗਾ ਤਾਂ ਉਹ ਕਿਹਨੇ ਮੰਗਿਆ ਸੀ? ਜਾਖੜ ਸਾਹਿਬ ਇਹ ਸਪਸ਼ਟ ਕਰਨ ਦੀ ਖੇਚਲ ਜ਼ਰੂਰ ਕਰਨ। ਜਾਖੜ ਸਾਹਿਬ ਇਸ ਵੇਲੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ। ਜੇ ਜਾਖੜ ਸਾਹਿਬ ਨੂੰ ਕੋਈ ਕਿਸੇ ਜਗ੍ਹਾ ਦੇ ਉੱਤੇ ਕੋਈ ਕਨਫਿਊਜ਼ਨ ਲੱਗਦੀ ਹੈ ਤੇ ਉਹਨਾਂ ਦੇ ਉਦੋਂ ਦੇ ਸੀਐਮ ਕੈਪਟਨ ਅਮਰਿੰਦਰ ਸਿੰਘ ਹੁਰੀ ਵੀ ਭਾਜਪਾ ਦੇ ਵਿੱਚ ਨੇ, ਬਹੁਤ ਲੰਬੀਆਂ ਲੰਬੀਆਂ ਇੰਟਰਵਿਊਜ਼ ਦੇ ਰਹੇ ਨੇ ਉਹ, ਡੇਢ ਡੇਢ ਦੋ ਦੋ ਘੰਟੇ ਦੀ, ਇਹ ਤਾਂ ਕਿਹੜੀ ਦੋ ਮਿੰਟ ਦੀ ਆ। ਉਹਨਾਂ ਨੂੰ ਪੁੱਛ ਲੈਣ, ਜਦੋਂ ਕੈਪਟਨ ਅਮਰਿੰਦਰ ਸਿੰਘ ਹੁਰੀ ਸੀਐਮ ਬਣੇ ਨੇ, ਉਹਨਾਂ ਨੇ ਕਿੰਨੇ ਪੈਸੇ ਕਿਹਨੂੰ ਦਿੱਤੇ ਸੀਗੇ ਤੇ ਉਹ ਕਲੈਕਸ਼ਨ ਕਿਹੜੇ ਰੂਪ ਦੇ ਵਿੱਚ ਹੁੰਦੀ ਸੀ? ਕੀ ਉਸ ਕਲੈਕਸ਼ਨ ਦਾ ਕੁਝ ਹਿੱਸਾ ਸਾਡੇ ਨਾਲ ਲੱਗਵੇਂ ਮੁਲਕ ਦੇ ਵਿੱਚ ਵੀ ਗਿਆ? ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਇਹ ਵੀ ਕਲੈਰੀਫਾਈ ਜਿਹੜਾ ਜੀ ਉਹ ਕਰਵਾ ਲੈਣ। ਅਸ਼ਵਨੀ ਸ਼ਰਮਾ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਉਹ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਉਹ ਆਪਣੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਕੋਲੋਂ ਪੁੱਛ ਲੈਣ ਕਿ ਇਹ ਸਾਢੇ ਤਿੰਨ ਸੌ ਕਰੋੜ ਰੁਪਏ ਵਾਲਾ ਮਸਲਾ ਕੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਵਾਲ ਕਰਦੀ ਆ, ਹੁਣ ਤਾਂ ਕੰਮ ਹੀ ਬੜਾ ਸੌਖਾ। ਜਾਖੜ ਸਾਹਿਬ ਤੋਂ ਪੁੱਛਣ ਸਾਢੇ ਤਿੰਨ ਸੌ ਕਰੋੜ ਰੁਪਏ ਦੀ ਕਹਾਣੀ ਕੀ ਸੀ, ਤੇ ਕੈਪਟਨ ਅਮਰਿੰਦਰ ਸਿੰਘ ਹੁਰੀ ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਅਹਿਮ ਅੰਗ ਨੇ ਇਸ ਵੇਲੇ, ਉਹਨਾਂ ਤੋਂ ਪੁੱਛ ਲੈਣ ਕਿ ਪੰਜ ਸੌ ਕਰੋੜ ਰੁਪਈਆ ਕਿਹਨੂੰ ਦਿੱਤਾ ਗਿਆ ਸੀ, ਜੇ ਹੈ ਸੀ ਤਾਂ, ਜੇ ਨਹੀਂ ਸੀ ਤੇ ਘੱਟੋ ਘੱਟ ਨਵਜੋਤ ਕੌਰ ਸਿੱਧੂ ਹੋਰਾਂ ਦਾ ਜਵਾਬ ਦੇ ਦੇਣ।
ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣ ਦੀ ਜਗ੍ਹਾ ਦੇ ਉੱਤੇ ਉਹ ਨੋਟਿਸ ਦੇ ਰਹੇ ਨੇ। ਉਂਝ ਵੈਸੇ ਨੋਟਿਸ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਦਿੱਤਾ, ਉਹਨਾਂ ਦੇ ਉੱਤੇ ਤਾਂ ਕੁਝ ਮਹੀਨੇ ਪਹਿਲਾਂ ਇੱਕ ਗੈਂਗਸਟਰ ਦੀ ਮਾਂ ਜਿਹੜੀ ਸੀ ਉਹਨੇ ਕੁਝ ਦੋਸ਼ ਲਾਏ ਸੀ, ਉਦੋਂ ਤੱਕ ਕਦੀ ਲੀਗਲ ਨੋਟਿਸ ਨਹੀਂ ਦਿੱਤਾ ਗਿਆ। ਖੈਰ, ਲੀਗਲ ਲੀਗਲ ਨੋਟਿਸ ਦੇਣਾ ਉਹਨਾਂ ਦਾ ਹੱਕ ਹੈ ਸੰਵਿਧਾਨਕ, ਉਹ ਦੇ ਸਕਦੇ ਨੇ। ਪਰ ਮੇਰਾ ਸਵਾਲ ਜਾਖੜ ਸਾਹਿਬ ਨੂੰ ਹੈ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਹੈ ਕਿ ਉਹ ਦੋਨੋਂ ਜਾਣੇ ਆਪਸ ਦੇ ਵਿੱਚ ਮਿਲ ਕੇ ਇਸ ਗੱਲ ਦਾ ਅਹਿਮ ਖੁਲਾਸਾ ਕਰ ਦੇਣ ਕਿ ਕਾਂਗਰਸ ਦੇ ਵਿੱਚ ਪੰਜ ਸੌ ਕਰੋੜ ਰੁਪਏ ਦੀ ਸੇਲ ਜਿਹੜੀ ਸੀਐਮ ਦੀ ਕੁਰਸੀ ਨੂੰ ਲੈ ਕੇ ਲੱਗਦੀ ਸੀ, ਉਹਦੀ ਅਸਲ ਕਹਾਣੀ ਕੀ ਹੈ? ਕੀ ਇਹ ਸੌ ਕਰੋੜ ਰੁਪਈਆ ਸਾਲ ਦਾ ਸੀ, ਪੰਜਾਂ ਸਾਲਾਂ ਦਾ ਪੰਜ ਸੌ ਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਲਗਭਗ ਜਿਹੜਾ ਸੀ ਉਹ ਸਾਲ ਦਾ ਸੀਗਾ। ਅਜੇ ਤੱਕ ਇਹਦੇ ਉੱਤੇ ਨਾ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਕੋਈ ਜਵਾਬ ਦਿੱਤਾ, ਨਾ ਇਹਦੇ ਉੱਤੇ ਆਪੋਜੀਸ਼ਨ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੋਈ ਜਵਾਬ ਦਿੱਤਾ, ਨਾ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਜਿਹਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਚਰਨਜੀਤ ਸਿੰਘ ਚੰਨੀ ਹੁਰੀ, ਉਹਨਾਂ ਨੇ ਵੀ ਇਹਦੇ ਉੱਤੇ ਕੋਈ ਜਵਾਬ ਨਹੀਂ ਦਿੱਤਾ। ਕੈਪਟਨ ਅਮਰਿੰਦਰ ਸਿੰਘ ਹੁਰੀ ਬਹੁਤ ਸਾਰੇ ਚੈਨਲਜ਼ ਨੂੰ ਸੱਦ ਕੇ ਬਹੁਤ ਇਤਿਹਾਸ ਸੁਣਾ ਰਹੇ ਨੇ, ਬਹੁਤ ਲੰਬਾ ਪੁਰਾਣਾ ਇਤਿਹਾਸ ਸੁਣਾਉਣ, ਉਹਦਾ ਵੀ ਪਤਾ ਲੱਗਣਾ ਜ਼ਰੂਰੀ ਹੈ। ਪਰ ਇੱਕ ਇਤਿਹਾਸ ਜਿਹੜਾ ਆਪਣੇ ਫਾਈਲਾਂ ਦੇ ਰੂਪ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੁਰੀ ਸਾਂਭੀ ਬੈਠੇ ਨੇ, ਭਾਜਪਾ ਦੇ ਆਗੂ ਕੈਪਟਨ ਅਮਰਿੰਦਰ ਸਿੰਘ ਹੁਰੀ, ਉਹ ਵੀ ਦੱਸ ਦੇਣ ਕਿ ਸਤਾਰਾਂ ਤੋਂ ਲੈ ਕੇ ਇੱਕੀ ਦੇ ਲਾਸਟ ਤੱਕ ਜਿਹੜਾ ਉਹਨਾਂ ਨੇ ਕਿੰਨੇ ਪੈਸੇ ਕਾਂਗਰਸ ਹਾਈ ਕਮਾਂਡ ਨੂੰ ਦਿੱਤੇ ਸੀ, ਕਿਉਂਕਿ ਨਵਜੋਤ ਕੌਰ ਸਿੱਧੂ ਹੁਰੀ ਆਖਰ ਕਿਸੇ ਸਬੂਤਾਂ ਦੇ ਆਧਾਰ ਦੇ ਉੱਤੇ ਹੀ ਇੰਨਾ ਜਿਹੜਾ ਜੀ ਉਹ ਰੌਲਾ ਪਾ ਰਹੇ ਨੇ ਜਾਂ ਜਿਸ ਕੌਨਫੀਡੈਂਸ ਦੇ ਨਾਲ ਉਹ ਗੱਲ ਕਰ ਰਹੇ ਨੇ, ਜਾਂ ਫਿਰ ਨਵਜੋਤ ਕੌਰ ਸਿੱਧੂ ਹੁਰੀ ਇਹ ਦੱਸ ਦੇਣ ਕਿ ਇਹ ਫਾਈਲਾਂ ਜਿਹੜੀਆਂ, ਜਿਹੜੇ ਸਬੂਤ ਨੇ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਕੋਲੇ ਨੇ, ਕੀ ਉਹ ਆ ਕੇ ਦੱਸਣਗੇ ਜਾਂ ਨਵਜੋਤ ਕੌਰ ਸਿੱਧੂ ਹੁਰੀ ਜਿਹੜਾ ਉਹ ਸਪਸ਼ਟ ਕਰਨਗੇ। ਅਸ਼ਵਨੀ ਸ਼ਰਮਾ ਜੀ ਨੂੰ ਮੈਂ ਇਹ ਜ਼ਰੂਰ ਅਪੀਲ ਕਰੂੰਗਾ ਕਿ ਉਹਨਾਂ ਦੀ ਹੀ ਪਾਰਟੀ ਦੇ ਅਹਿਮ ਆਗੂ ਜਾਖੜ ਸਾਹਿਬ ਤੇ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੋਨਾਂ ਨੂੰ ਬਿਠਾ ਕੇ ਪੰਜਾਬ ਦੇ ਲੋਕਾਂ ਨੂੰ ਇਹ ਸਪਸ਼ਟ ਕਰਵਾਉਣ ਕਿ ਪੰਜ ਸੌ ਕਰੋੜ ਰੁਪਏ ਦੀ ਖੇਡ ਕੀ ਸੀ, ਸਾਢੇ ਤਿੰਨ ਸੌ ਕਰੋੜ ਰੁਪਏ ਦੀ ਖੇਡ ਕੀ ਸੀ।